ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਕੰਮ ਵਾਲੀ ਹੈ, ਕੰਮ ਹੈਗਾ ਏ ਸਰੀਏ ਦਾ, ਠੀਕ ਹੈ ਜੀ। ਵੀਡੀਓ ਪੂਰੀ ਸੁਣ ਲਿਓ ਤੇ ਪੂਰੀ ਸੁਣ ਕੇ ਵੀਡੀਓ ਫਿਰ ਤੁਸੀਂ ਮੈਸੇਜ ਫੋਨ ਕਰਿਆ ਕਰੋ। ਇੱਕ ਆਹ ਕੰਮ ਨਾ ਕਰਿਆ ਕਰੋ, ਜਿੱਦਾਂ ਅਸੀਂ ਵੀਡੀਓ ਪਾ ਦਿੰਦੇ, ਮੰਨ ਲਓ ਰੋਮ ਕੰਮ ਹੈ ਜਾਂ ਬਰੇਸ਼ੀਆ ਜਾਂ ਮਿਲਾਨ ਕੰਮ ਹੈ, ਠੀਕ ਹੈ। ਤੁਸੀਂ ਕਿਸੇ ਆਪਣੀ ਐਲੀਜੀਬਿਲਟੀ ਆਪਣੀ ਨਾ ਰੱਖੇ ਕਰੋ, ਜਿਹੜਾ ਇਹ ਦੇਖੇ ਕਰੋ ਵੀ ਅਸੀਂ ਚੱਲ ਲਓ ਜਿੱਕਣਾ ਸਾਨੂੰ ਬੰਦਿਆਂ ਨੇ ਕਿਹਾ ਵੀ ਹਾਂ ਸਾਨੂੰ ਇਹ ਬੰਦੇ ਚਾਹੀਦੇ, ਆਪਾਂ ਉਹ ਰਿਲੇਟਡ ਵੀਡੀਓ ਪਾਉਣੀ ਹੈ, ਠੀਕ ਹੈ। ਹੁਣ ਬੰਦੇ ਬੈਠੇ ਹੋਣੇ ਕਈ ਵਾਰ ਰੱਜੋ ਮਿਲੀ ਆ ਜਾਂ ਮਾਨਤੋਵੇ, ਬੰਦੇ ਮੈਸੇਜ ਫੋਨ ਕਰ ਕਰ ਇਹੀ ਗੱਲਾਂ ਕਹੀ ਜਾਂਦੇ ਨੇ, ਬਾਈ ਸਾਡੇ ਜੋਗਾ ਮਾਨਤੋਵੇ ਕੰਮ ਲੱਭ ਦਿਓ। ਯਾਰ ਜਦੋਂ ਕੰਮ ਹੋਊਗਾ ਵੀਰੇ, ਹੈ ਨਾ, ਆਪਾਂ ਕਿਹੜੇ ਕੋਈ ਏਜੰਸੀ ਖੋਲ੍ਹੀ ਵੀ ਹੈ ਜਾਂ ਅਸੀਂ ਕਿਹੜੇ ਕੋਈ ਫੀਸ ਲੈਂਦੇ ਹਾਂ, ਤੇ ਇੱਕ ਸੋਸ਼ਲ ਮੀਡੀਆ ਰਾਹੀਂ ਮਦਦ ਹੈ, ਠੀਕ ਹੈ। ਤੇ ਕੰਮ ਹੈਗਾ ਇਹ ਸਰੀਏ ਦਾ, ਠੀਕ ਹੈ ਜੀ। 9 ਮਹੀਨੇ ਵਾਲੇ ਪੇਪਰ ਹੋਵੇ, 9 ਮਹੀਨੇ ਵਾਲੀ ਸੰਜੋਰਨ ਹੋਵੇ, ਰਿਸ਼ੀਬੁੱਤ ਹੋਵੇ, ਕਨੈਕਟ ਹੋ ਜਾਊਗਾ, ਠੀਕ ਹੈ। ਤੇ ਪਰ ਕੰਮ ਹੈਗਾ ਰੋਮਾ ਸਾਈਡ ਜਾਂ ਇੱਧਰ ਮਿਲਾਨ ਸਾਈਡ, ਜਾਣੀ ਕਿ ਤੁਹਾਨੂੰ ਪਤਾ ਸਰੀਏ ਦਾ ਕੰਮ ਇੱਕ ਜਗ੍ਹਾ ਪੱਕਾ ਨਹੀਂ ਹੁੰਦਾ। ਫਿਲਹਾਲ ਉਹਨਾਂ ਦਾ 2-2.5 ਸਾਲ ਦਾ ਕੰਮ ਹੈਗਾ ਰੋਮਾ, ਜਿੱਥੇ ਉਹਨਾਂ ਨੇ ਦੱਸਿਆ ਜਿਵੇਂ। ਤੇ ਰਿਹਾਇਸ਼ ਦਾ ਹੀਲਾ ਹੋ ਜਾਊਗਾ, ਰਿਹਾਇਸ਼ ਉਹਨਾਂ ਦੀ ਹੈਗੀ ਹੈ ਉੱਥੇ, ਜਿੱਦਾਂ ਉਹਨਾਂ ਦੀ ਰਿਹਾਇਸ਼ ਹੁੰਦੀ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਤੇ ਜਿੱਦਾਂ ਵੀ ਹੁਣ ਤੁਸੀਂ ਦੇਖ ਲਓ, ਕੱਲ੍ਹ ਗਿਆਨ ਨਾ ਦਿਓ, ਕੱਲ੍ਹ ਦੋ ਤਿੰਨ ਜਣੇ ਗਿਆਨ ਲੱਗ ਗਏ ਤੇ ਦੇਣ ਵੀ 6 ਯੂਰੋ ਘੰਟੇ ਦਾ ਰੇਟ ਘੱਟ ਹੈ, ਠੀਕ ਹੈ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਫਿਰ ਜਿੱਥੇ ਵੱਧ ਮਿਲਦਾ ਉੱਥੇ ਕਰ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਹੈ ਨਾ। ਜਿੱਥੇ ਤੁਹਾਨੂੰ ਵੱਧ ਮਿਲਦਾ ਉੱਥੇ ਕਰ ਲਓ। ਤੇ ਹੁਣ ਜਿਹੜੇ ਬੰਦੇ ਵਿਹਲੇ ਹੈ ਉਹਨਾਂ ਨੂੰ ਕੋਈ ਚੱਜ ਦਾ ਗਿਆਨ ਦੇ ਦੇ ਕਰੋ, ਉਹਨਾਂ ਦੇ ਅੜਚਣ ਨਾ ਪਾਏ ਕਰੋ ਵੀ ਹੋਰ ਪਾਸੇ ਵੱਧ ਮਿਲਦਾ, ਉਹਦੇ ਚੱਕਰ 'ਚ ਉਹਨਾਂ ਦਾ ਉਹ ਕੰਮ ਵੀ ਛੁੱਟ ਜਾਂਦਾ, ਠੀਕ ਹੈ। 15 ਤੋਂ 20 ਬੰਦੇ ਚਾਹੀਦੇ ਆ। ਕੰਮ ਹੈਗਾ ਫਿਲਹਾਲ ਰੋਮਾ ਚੱਲਣਾ ਇਹ ਕੰਮ, ਰਿਹਾਇਸ਼ ਉਹਨਾਂ ਦੀ ਹੈ, ਉਹ ਪੈਸੇ ਲੈਣਗੇ ਜਾਂ ਜਿੱਦਾਂ ਉਹ ਸਿਸਟਮ, ਉਹ ਤੁਸੀਂ ਸਾਰੀ ਗੱਲ ਕਰ ਲਿਓ ਅਗਲੇ ਦੇ ਨਾਲ ਜਿਵੇਂ ਵੀ। ਤੇ ਰੋਟੀ ਪਾਣੀ ਤੁਹਾਡਾ ਆਪਣਾ ਹੈ, ਰੋਟੀ ਪਾਣੀ ਤੁਹਾਡਾ ਆਪਣਾ ਹੈ, ਤੁਸੀਂ ਆਪਣਾ ਸਮਾਨ ਲਿਆ ਕੇ ਰੱਖ ਲਓ ਜਾਂ ਜਿੱਦਾਂ ਵੀ ਤੁਸੀਂ ਬਾਹਰ ਖਾਣਾ, ਜੋ ਵੀ ਸਿਸਟਮ ਹੈ, ਠੀਕ ਹੈ, ਜਾਂ ਆਪਣਾ ਘਰੇ ਪਕਾ ਲਓ, ਜਿੱਥੇ ਵੀ ਤੁਹਾਨੂੰ ਰਿਹਾਇਸ਼ ਦੇਣਗੇ। ਜਿਹੜਾ ਜਮਾਂ ਹੀ ਅਣਜਾਣ ਬੰਦਾ ਏ, ਜਿਹੜਾ ਜਮਾਂ ਹੀ ਨਵਾਂ ਬੰਦਾ ਏ, ਉਹਦੇ ਵਾਸਤੇ 6 ਯੂਰੋ ਘੰਟੇ ਦਾ ਰੇਟ ਦੇਣਾ ਉਹਨਾਂ ਨੇ। ਜਿਹੜਾ ਜਮਾਂ ਹੀ ਨਵਾਂ ਜਿਹਨੂੰ ਕੁਛ ਵੀ ਨਹੀਂ ਆਉਂਦਾ, ਠੀਕ ਹੈ, ਮਤਲਬ ਕਹਿਣ ਦਾ ਭਾਵ ਵੀ ਜਿਹੜਾ ਐਕਸਪੀਰੀਅੰਸ ਨਹੀਂ ਕੋਈ ਸਰੀਏ ਦਾ, ਕੋਈ ਕੁਛ ਨਹੀਂ, ਉਹਨੂੰ ਉਹਨਾਂ ਨੇ 6 ਯੂਰੋ ਘੰਟੇ ਦਾ ਰੇਟ ਕਿਹਾ ਹੈ। ਜਿਹੜਾ ਬੰਦਾ ਜਿਹਨੇ ਸਰੀਏ ਦਾ ਕੰਮ ਪਹਿਲਾਂ ਕਰਿਆ ਵਾ ਏ, ਉਹਨੂੰ 7 ਰੁਪਈਏ ਵੀ ਦੇਣਗੇ। ਜਿਹੜਾ ਲਗਾਰੇ ਲਗੂਰੇ ਕਰਦਾ, ਜੋ ਵੀ ਜਿੱਦਾਂ ਜਾਲ ਜੂਲ ਉੱਪਰ ਬੰਨ੍ਹਦਾ ਜਾਂ ਜੋ ਵੀ ਸਿਸਟਮ ਹੁੰਦਾ, ਉਹਨੂੰ 8 ਰੁਪਈਏ ਵੀ ਦੇਣਗੇ, ਜਿੰਨਾ ਕੁ ਉਹਨਾਂ ਨੇ ਮੈਨੂੰ ਦੱਸਿਆ, ਠੀਕ ਹੈ। ਹੋ ਸਕਦਾ 15 ਰੁਪਈਏ ਮਿਲਦਾ ਹੋਵੇ, 20 ਮਿਲਦਾ ਹੋਵੇ, 10 ਮਿਲਦਾ ਹੋਵੇ, ਇਹ ਤੁਸੀਂ ਆਪਣੀ ਗੱਲ ਕਰਨੀ ਅਗਲੇ ਦੇ ਨਾਲ, ਜਿਹੜੇ ਬੰਦੇ ਨੇ ਕਰਿਆ ਵਾ ਉਹਨਾਂ ਨੂੰ ਪਤਾ ਹੁੰਦਾ, ਠੀਕ ਹੈ। ਤੇ ਜੇ ਡਰਾਈਵਰ ਹੈ ਕੋਈ ਜਿਹਦੇ ਕੋਲ ਲਾਇਸੈਂਸ ਹੈਗਾ, ਉਹਨੂੰ ਵੱਧ ਪੈਸੇ ਮਿਲਣਗੇ, ਜੋ ਵੀ ਸਿਸਟਮ ਹੋਊਗਾ ਉਹਨਾਂ ਦਾ। ਜਿੱਦਾਂ ਉਹਨਾਂ ਨੇ ਮੈਨੂੰ ਮੈਸੇਜ ਪਾਇਆ, ਮੈਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਮੈਂ ਆਪਣੇ ਕੋਲ ਤੋਂ ਕੁਛ ਨਹੀਂ ਦੱਸ ਰਿਹਾ ਤੁਹਾਨੂੰ, ਠੀਕ ਹੈ। ਤੇ ਉਹ ਤੋਂ ਬਾਅਦ ਜਿਹੜਾ ਬੰਦਾ ਚਾਹਵਾਨ ਹੈ, ਜਿਹੜਾ ਬੰਦਾ ਚਾਹਵਾਨ ਹੈ, 15-20 ਬੰਦਿਆਂ ਦੀ ਲੋੜ ਹੈ। ਹੁਣ ਜਿਹੜਿਆਂ ਦੇ ਤਾਂ ਆ ਗਏ ਮੈਸੇਜ, ਠੀਕ ਹੈ, ਉਹਨਾਂ ਨੂੰ ਨੰਬਰ ਭੇਜ ਦੇਣਾ। ਉਹ ਤੋਂ ਵੱਧ ਨਹੀਂ ਕਿਸੇ ਨਾਲ ਸ਼ੇਅਰ ਕਰਨਾ, ਕਿਉਂਕਿ ਤੁਸੀਂ ਅਗਲੇ ਨੂੰ ਲਹੂ ਪੀ ਲੈਂਦੇ ਅਗਲੇ ਦਾ ਫੋਨ ਕਰ ਕਰ, ਮੈਸੇਜ ਕਰ ਕਰ, ਠੀਕ ਹੈ। ਇੱਕ ਵਾਰ ਤੁਹਾਡੇ ਕੋਲ ਨੰਬਰ ਚੱਲ ਜਾਵੇ, ਚਾਹੇ ਅਗਲੇ ਦੇ ਬੰਦੇ ਪੂਰੇ ਹੋ ਗਏ ਹੋਵੇ, ਤੁਸੀਂ ਬਾਰ-ਬਾਰ ਫੇਰ ਫੋਨ ਕਰੀ ਜਾਂਦੇ ਅਗਲੇ ਨੂੰ, ਮੈਸੇਜ ਕਰੀ ਜਾਂਦੇ, ਬਾਈ ਹੁਣ ਕਦੋਂ ਬੰਦੇ ਦੀ ਲੋੜ ਹੈ। ਠੀਕ ਹੈ, ਸਾਨੂੰ ਪਤਾ ਸਭ ਨੂੰ ਕੰਮ ਦੀ ਲੋੜ ਹੈ, ਪਰ ਮਜਬੂਰੀ ਸਮਝੇ ਕਰੋ ਕਿਸੇ ਦੀ, ਠੀਕ ਹੈ। ਇੱਕ ਬਾਈ ਬਣ ਕੇ ਸਾਨੂੰ ਫੋਨ ਨਾ ਕਰਿਆ ਕਰੋ ਯਾਰ, ਮੈਸੇਜ ਕਰ ਦਿਆ ਕਰੋ। ਹੁਣ ਮੈਂ ਕੰਮ 'ਤੇ ਉਹਨਾਂ ਦਾ ਮੈਨੂੰ ਰਾਤ ਵੀ ਫੋਨ ਆਇਆ ਤਾਂ ਹੁਣ ਵੀ ਉਹਨਾਂ ਨਾਲ ਗੱਲ ਹੋਈ ਤੀ, ਅਤੇ ਇਹ ਚੱਕਰ ਹੈ। ਦੂਜਾ, ਇੱਕ ਕੱਲ੍ਹ ਵੀਡੀਓ ਪਾਈ ਸੀਗੀ ਅੰਗੂਰਾਂ ਦੇ ਕੰਮ ਦੀ, ਠੀਕ ਹੈ ਜੀ। ਅੰਗੂਰਾਂ ਦਾ ਕੰਮ ਹੈ, ਕੀਵੀ ਦਾ ਕੰਮ, ਉੱਥੇ 5 ਬੰਦੇ ਚਾਹੀਦੇ, ਉੱਥੇ ਵੀ 6 ਯੂਰੋ ਘੰਟੇ ਦਾ ਰੇਟ ਹੈ। ਉਹ ਵੀ ਜੇ ਕੋਈ ਕਰਨ ਦਾ ਚਾਹਵਾਨ ਹੈ, ਉਹ ਵੀ ਦੱਸ ਦਿਓ ਤੁਸੀਂ, ਠੀਕ ਹੈ ਜੀ। ਜਿਵੇਂ ਵੀ ਜਿੱਦਾਂ ਸਾਨੂੰ ਕੰਮ ਦਾ ਪਤਾ ਲੱਗਦਾ, ਅਸੀਂ ਤੁਹਾਡੇ ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਤੁਹਾਡੇ ਨਾਲ, ਠੀਕ ਹੈ ਜੀ। ਅਤੇ subscribe ਕਰ ਲਿਆ ਕਰੋ ਚੈਨਲ ਨੂੰ, ਜਾਂ ਜਿੱਦਾਂ ਵੀ ਫੋਲੋ ਕਰ ਲਿਆ ਕਰੋ, ਜੋ ਵੀ ਸਿਸਟਮ ਹੈ, ਠੀਕ ਹੈ। ਤਾਂ ਪਹਿਲੇ ਜਿਹੜੇ 15-20 ਬੰਦੇ ਹੋਏ ਉਹਨਾਂ ਤੱਕ, ਜਿਨ੍ਹਾਂ ਨੇ ਕੰਟੈਕਟ ਕਰ ਲਿਆ, ਉਹਨਾਂ ਨੂੰ ਨੰਬਰ ਭੇਜ ਦੇਣਾ। ਅਤੇ ਬਾਕੀਆਂ ਲਈ ਸੌਰੀ ਹੈ ਵੀਰੇ, ਠੀਕ ਹੈ। ਜਿੰਨੀ ਕੁ ਉਹਨਾਂ ਨੂੰ ਲੋੜ ਆ ਉਨਾ ਕੁ ਆਪਾਂ ਉਹਨਾਂ ਨੂੰ ਬੰਦੇ ਦੇ ਦੇਣੇ, ਠੀਕ ਹੈ ਜੀ। ਆਪਣੀ ਕੋਈ ਏਜੰਸੀ ਨਹੀਂ ਹੈਗੀ, ਇਹ ਇੱਕ ਸਿਰਫ ਸੋਸ਼ਲ ਮੀਡੀਆ ਰਾਹੀਂ ਮਦਦ ਹੈ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਜੀ। ਕੰਮ ਹੈਗਾ ਇਹ ਰੋਮਾ ਸਾਈਡ ਜਾਂ ਮਿਲਾਨ ਸਾਈਡ, ਜਿੱਥੇ ਇਹਨਾਂ ਦੇ ਕੰਤੇਰੇ ਚੱਲਦੇ ਆ, ਠੀਕ ਹੈ। ਓਕੇ ਜੀ, ਧੰਨਵਾਦ।